ਚੱਲ ਹੁਣ।
ਦੂਜੀ ਚਲਾ ਦੇ। ਚੱਲ ਪਈ, ਚੱਲ ਪਈ, ਚੱਲ ਪਈ। Very good. ਤਾਜ ਮੈਨੂੰ ਇਸ ਕਦੋਂ ਦਾ ਸੱਦੀ ਜਾਂਦਾ ਸੀ ਸਹਿਜ।
ਆ ਜਾ।
ਦੇਖੀ ਹਾਂ, ਮੇਰੀ ਦੀਦੀ ਦੇ ਨਾ ਲਾਈਟਾਂ ਚੱਲਦੀਆਂ ਜੁੱਤਿਆਂ 'ਚ, ਕਹਿੰਦਾ ਐ ਚੱਲਦੀਆਂ।
ਲਾਈਟਾਂ ਕਿੱਥੇ ਚੱਲਦੇ ਆ? ਮੈਂ ਤਾਂ ਨਹੀਂ।
ਦੇਖਾਂ ਤਾਜ ਤੇਰੇ ਬੂਟ।
ਦੁਆਰੇ।
ਆਹਾ ਓਏ, ਹੈ ਉਹ ਭੁੱਲ ਗਿਆ ਆ।
ਆ ਹਾਂ, ਦਿਖਦਾ ਕੀ?
ਹਾਂ ਦੇਖਦਾ, ਖੜ ਜਾ ਸਹਿਜ, ਗੱਲ ਸੁਣ ਇਹਦੀ।
ਵੱਡਾ ਵੀ ਪਤਾ ਆਉ ਜੀ ਪਾਲਵਾ ਤਾਂ ਲੱਗ ਜਾਂਦਾ।
ਨਿੱਘਾ ਨਿੱਘਾ ਪਾਣੀ ਆ ਸਹਿਜ ਪੁੱਤਰ, ਨਿੱਘਾ ਪਾਣੀ ਫੜ ਲਓ।
ਓਕੇ ਓਕੇ।
ਗੱਡੀ 'ਚ ਰੱਖਿਓ ਉੱਥੇ। ਕਿੱਥੇ ਜਾਂਦੇ ਹੋ ਤਾਜ ਤੁਸੀਂ?
ਗੱਡੀ ਤਾਂ ਬੰਦ ਹੋਈ ਪਈ।
ਤਾਜ ਦੱਸੂਗਾ ਮੈਨੂੰ।
ਅਸੀਂ ਅਸੀਂ ਜਾਣਾ ਭੂਆ ਕੋਲੇ।
ਹਾਂ
ਕਿਹੜੀ ਭੂਆ ਕੋਲੇ ਪੁੱਤ, ਦੱਸ ਤਾਂ ਜਾ ਮੈਨੂੰ।
ਸਹੀ ਦੱਸੂਗੀ।
ਕੰਮੇ ਕੰਮੇ ਪਾਲਾ।
ਉਹ ਜਾਂਦਾ ਦੇਖੀ।
ਤੇ ਵੱਡੀ ਭੂਆ, ਵੱਡੀ ਭੂਆ ਬਾਜੇ ਵਾਲੀ ਕੋਲੇ।
ਬਾਜਲ ਕੋਲ ਜਾਵਾਂਗੇ।
ਹਾਂ, ਫਿਰ ਆਈ ਵੀ ਕਹੇ ਇੱਕ ਵੱਡੀ ਭੂਆ ਕੋਲ ਜਾਂਦੇ ਆ।
ਠੀਕ ਹੈ ਜੀ, ਤੁਸੀਂ ਟੋਪੀ ਲੈ ਲਓ ਪੁੱਤਰ।
ਉਹ ਮੈਂ ਭੁੱਲ ਗਈ।
ਹੁਣ ਵੀਡੀਓ ਦੇਖ ਰਹੇ ਸਾਰੇ ਵੀਰਾਂ ਭੈਣਾਂ ਨੂੰ ਸਤਿ ਸ੍ਰੀ ਅਕਾਲ।
ਉਹ ਵੀ ਸੋਹਣੇ ਮੌਸਮ ਨਾਲ, ਸੋਹਣੇ ਜਿਹੇ ਮੌਸਮ ਨਾਲ।
ਸਵਾਗਤ ਅੱਜ ਦੇ ਨਵੇਂ ਵਲੌਗ 'ਚ। ਮੌਸਮ ਅੱਜ ਫੇਰ ਬੰਦ ਹੋ ਗਿਆ ਜਮੇ ਆ,
ਅੱਜ ਕਿਹੜਾ ਮਿਸਤਰੀ ਆਏ ਆ?
ਧੁੰਦ ਆ। ਅੱਜ ਕਿਹੜਾ ਮਿਸਤਰੀ ਆਇਆ ਕਹਿੰਦੀ।
ਅੱਜ ਕਾਹਦੀ ਵਾਰੀ ਆ? ਅੱਜ ਕਬਾੜ ਬਚਾਉਣ ਦੀ।
ਹਾਂ, ਤੇ ਕੱਲ ਚੱਕਾ ਧਰੀ ਸਾਫ ਸਫਾਈ ਸਾਡੀ ਵਿਚਾਲੇ ਰਹਿ ਗਈ ਸੀ ਤੇ ਹਾਂ ਕੰਮ ਅਜੇ ਹਜੇ ਵਾਹਵਾ ਪਿਆ ਗਾ ਬਈ ਸਾਰੇ ਉਵੇਂ।
ਅਜੇ ਤਾਂ ਬਾਹਲਾ ਕੁਛ ਪਿਆ ਚੱਕਣ ਵਾਲਾ।
ਤੇ ਜੀ ਆਇਆਂ ਨੂੰ ਆਖਦਾ ਸਾਰਿਆਂ ਨੂੰ ਅੱਜ ਦੇ ਨਵੇਂ ਬਲੌਗ 'ਚ। ਹਵਾ ਚੱਲੀ ਜਾਂਦੀ ਹੈ, ਤੇਜ਼ ਹੋਊਗੀ ਠੰਡ। 27 ਪੋਹ, 10 ਜਨਵਰੀ ਬਰਾ 2024।
ਮੈਂ ਸੁਣਦਾ ਨਹੀਂ, ਬਾਹਲਾ ਸੇਕ ਆਉਂਦਾ।
ਮੱਝ ਨੂੰ ਤਾਂ ਕਿਹੜਾ ਸੇਕ ਆਊਗਾ।
ਤੇ ਬੁਲਾਵਾਂ। ਸਤਿ ਸ੍ਰੀ ਅਕਾਲ ਬੇਟਾ ਤੁਹਾਨੂੰ ਸਾਰਿਆਂ ਨੂੰ, ਧੰਨਵਾਦ ਤੁਹਾਡੇ ਬਾਹਲਾ ਬਾਹਲਾ। ਜੁੜੇ ਰਹੋ channel ਦੇ ਨਾਲ, ਲਾਇਕ ਸ਼ੇਅਰ ਕਮੈਂਟ ਜ਼ਰੂਰ ਕਰਿਆ ਕਰੋ। ਧੁਰ ਤੋਂ ਲੈ ਕੇ ਧੁਰ ਤੱਕ ਬਲੌਗ ਜ਼ਰੂਰ ਦੇਖਣਾ, ਫੇਸਬੁੱਕ ਤੇ ਦੇਖਦੇ ਫੋਲੋ ਵੀ ਕਰਿਓ।
ਤੁਸੀਂ
ਧੰਨਵਾਦ ਤੁਹਾਡੇ ਸਾਰਿਆਂ ਦੇ। ਹੁਣ ਬਸ ਦੇਖ ਹੱਥ, ਹਾਏ ਕੰਨ ਦੇ ਹੱਥ ਲਾ ਕੇ ਦੇਖੀ ਨੀ ਮੈਂ ਦੇਖ ਵੇ ਹੱਥ ਦੇਖੀ ਹੱਥ ਇੱਧਰ ਸੇਕ ਲਾ ਨੀਲੇ ਨੂੰ ਤਾਂ ਅੱਗ ਨਾ ਲਾ ਲਈ ਨੇੜੇ ਜਿਹੇ ਹੋ ਕੇ ਲਾ ਦੀ ਸ਼ਕੀਨੀ।
ਚੈੱਕ ਕੰਨ ਤੇ ਨਾ ਸਹਿਜ ਟੋਪੀ ਲੈ ਲਓ ਪੁੱਤਰ। ਕਦੋਂ ਤੁਰੇ ਫਿਰਦੇ ਹੋ ਤੁਸੀਂ ਤਿਆਰ ਹੋ ਕੇ?
ਚੱਲਣ ਦੇ,
ਚੱਪਲਾਂ ਵਿੱਚ ਹੀ ਮੁਸ਼ਕ ਜੀ ਆਈ ਉਹਨਾਂ ਦੀ।
ਚੱਲਣ ਦੇ, ਗੋਆ ਬਿੰਦਕਾਊਗੀ। ਸਾਰਾ ਕੁਝ ਪਾ ਕੇ ਉੱਧਰ ਸਿੱਟਿਆ ਦੂਰ।
ਵਾਹਿਗੁਰੂ।
ਹੁਣ ਕਿੱਥੇ ਸਿੱਟ ਕੇ ਮੈਂ ਇਹਨਾਂ ਨੂੰ ਚੱਪਲਾਂ ਨੂੰ?
ਹਾਂਜੀ, ਕੀ ਕਹਿੰਦੇ?
ਕੁਛ ਨਹੀਂ ਹੈਗਾ ਇੱਥੇ ਸਿੱਟਣ ਨੂੰ ਕਿਤੇ।
ਸੁਣਾਉਣਾ ਕੁਛ?
ਇੱਕ ਨਾਲ।
ਨਾਲ ਆਵਾਂ ਆ ਗਿਆ। ਤੇ ਪਾਪਾ ਬਈ ਕੰਢ ਮਾ ਨਮੂਨੀਆ ਹੋਇਆ ਹੋਇਆ, ਅੱਜ ਵੀ ਉੱਥੇ ਡਾਕਟਰ ਕੋਲੇ ਸ਼ਹਿਰ ਦਿਖਾ ਕੇ ਆਉਣਾ। ਕੱਲ ਡਾਕਟਰ ਨੇ ਕਿਹਾ ਸੀ ਕਿ ਕੱਲ ਨੂੰ ਵੀ ਲੈ ਕੇ ਆਇਓ, ਤੇ ਕੱਲ ਵੀ ਲੈ ਕੇ ਗਏ ਸੀਗੇ।
ਗੱਡੀ ਉੱਤੇ
ਹਾਂ ਹੈਂ, ਗੱਡੀ ਤੁਸੀਂ ਲੈ ਕੇ ਜਾਂਦੇ ਹੋ,
ਗੱਡੀ ਉੱਤੇ ਕਿਹਦੇ ਉੱਤੇ ਜਾਉਂਗੇ?
ਫੇਰ ਕਿਵੇਂ ਕਰੀਏ ਅਸੀਂ?
ਕਿਹਦੇ ਉੱਤੇ ਜਾਉਂਗੇ? ਮੋਟਰਸਾਈਕਲ।
ਤਾਜ ਮੋਟਰਸਾਈਕਲ ਤੇ ਠੰਡਾ ਉੱਤਰ। ਤਾਜ ਓਏ, ਕਿੱਥੇ ਲੁਕਿਆ ਬੈਠਾ ਹੈ? ਇੱਧਰ ਆ ਮੰਮੀ।
ਆਹ ਬੈਠਾ ਵੱਡੇ ਮੰਮੀ ਕੋਲੇ।
ਹਾਂ।
ਹਾਂ, ਉਹ ਭੁੱਲ ਗਿਆ ਯਾ। ਸਤਿ ਸ੍ਰੀ ਅਕਾਲ ਵੱਡੇ ਮੰਮੀ।
ਸਤਿ ਸ੍ਰੀ ਅਕਾਲ ਬੇਟਾ ਸਾਰੇ ਭੈਣਾਂ ਭਾਈਆਂ ਨੂੰ। ਤੇ ਪਹਿਲੀਆਂ ਤੇ ਕਮੈਂਟ ਕਰਿਆ ਕਰੋ, ਸ਼ੇਅਰ ਕਰਿਆ ਕਰੋ, ਫੇਸਬੁੱਕ ਤੇ ਦੇਖਦੇ ਫੋਲੋ ਜ਼ਰੂਰ ਕਰਿਆ ਕਰੋ। ਧੰਨਵਾਦ ਭਾਈ ਸਾਰਿਆਂ ਦਾ। ਤੇ ਪੋਤੇ ਨਹੀਂ ਚਾਹ ਪਿਆਉਂਦੀ ਹੈ ਬੇਬੇ।
ਤੇ ਚਾਹ ਦਾ ਪਿਆ ਗਾ ਬਾਬਾ ਸਾਡਾ ਸ਼ੋਰ ਭਤੀਜਾ ਸਾਡਾ। ਚਾਹ ਘੱਟ ਪੀਆ ਕਰੋ ਓਏ ਪੁੱਤਰ।
ਪੀ ਲਾ ਤੂੰ ਵੀ। ਸੇਵਕ, ਚਾਹ ਪੀ ਲਾ।
ਨਾ ਨਾ, ਬਸ ਮੈਂ ਤਾਂ ਇਹ ਨਿਰਣੇ ਗੱਲ ਜੀ ਫਿਰ ਤਾਂ ਟਾਈਮ 11 ਵਜੇ ਦਾ ਲਵੇ ਹੋ ਗਿਆ ਹੋਊਗਾ।
ਹਾਂ, 11 ਵੱਜ ਗਏ ਲਵੇ ਕੀ।
ਫਿਰ ਮੈਂ ਹਾਂ ਠਹਿਰ ਕੇ ਖਾ ਲਾਂਗੇ ਜੀ, ਕੀ ਕਰਨਾ ਤੜਕੀ ਰੋਟੀ ਖਾ ਕੇ। ਬਸ ਕਰ ਯਾਰ,
ਬਸ।
ਬੱਚ ਚੰਗਾ।
ਬਸ।
ਉਂਗਲ ਫੜ।
ਫੜ ਲਾ ਦੁਨੀਆ।
ਹਾਂਜੀ ਪੁੱਤਰ,
ਸਵਾਗਤ।
ਕੀ
ਸਵਾਗਤ।
ਸਵਾਗਤ ਕਰ ਲਓ, ਸਵਾਗਤ।
ਕਰਵਾਈ।
ਮੂੰਹ ਕੌਣ ਪੂੰਝੂਗਾ?
ਤੁਸੀਂ ਕਰ ਦੋ। ਤੁਸੀਂ ਕਰ ਦੋ।
ਕਰ ਦਿੰਨੇ। ਵਾਹਿਗੁਰੂ ਜੀ। 11:47 ਮਿੰਟਾਂ ਦਾ ਸਮਾਂ ਹੋ ਗਿਆ ਤੇ ਰਾਤ ਆਪਣੀ ਪਾਣੀ ਦੀ ਵਾਰੀ ਸੀਗੀ ਇੱਧਰ ਇੱਥੇ ਨਿਆਈ 'ਚ, ਤੇ ਉਹ ਰਹਿ ਜੀ ਕਰਕੇ ਹੱਥ ਨੇ ਰਹਿ ਟਾਲਤੀ। ਤੇ ਮਨਪ੍ਰੀਤ ਕਹਿੰਦਾ ਮੌਸਮ ਖਰਾਬ ਹੋਊਗਾ, ਮਤਲਬ 11-12 ਨੂੰ ਮੀਂਹ ਵਾਲਾ। ਅੱਜ ਇੱਕ ਬਾਈ ਤੜਕੇ ਕਮੈਂਟ ਵੀ ਕਰੀ ਜਾਂਦਾ ਸੀਗਾ ਕਿ ਬਈ ਪਾਣੀ ਨਾ ਲਾਇਓ ਕਣਕ ਨੂੰ। ਕਣਕ ਵੈਸੇ ਬਾਹਲਾ ਮੰਗਦੀ ਵੀ ਨਹੀਂ ਸੀ ਪਾਣੀ, ਗਿੱਲੀ ਜੀ ਪਈ ਸੀਗੀ ਹਲੇ। ਤੇ ਬਸ ਊਂ ਲਾਲਚ ਕਰਦੇ ਸੀਗੇ ਨਹਿਰ ਦੀ ਵਾਰੀ ਆ। ਫਿਰ ਛੱਤੂ ਨੂੰ ਕਹਿਤਾ ਸੀਗਾ ਕਿ ਤੂੰ ਲਾ ਲਾ, ਛੱਤੂ ਨੇ ਲਾਇਆ ਹੋਊ ਮੈਨੂੰ ਲੱਗਦਾ ਪਾਣੀ। ਉਹ ਤੋਂ ਬਾਅਦ ਮੋਗਾ ਹੀ ਬੰਦ ਕਰਨਾ ਸੀਗਾ ਪਾਣੀ ਤਾਂ ਊਂ ਵੀ ਬੇਲਿਆਂ ਵਰਗੇ ਹੁੰਦਾ ਯਾਰ ਨਹਿਰ ਸੂਏ ਦਾ ਲਗਭਗ। ਤੇ ਫਿਲਹਾਲ ਚੱਲਦੇ ਹਾਂ ਸ਼ਹਿਰ ਸਰਦੂਲਗੜ੍ਹ, ਪਾਪੇ ਨੂੰ ਦੁਬਾਰੇ ਦਿਖਾ ਕੇ ਲਿਆਉਣਾ ਡਾਕਟਰ ਕੋਲੇ ਅੱਜ। ਕੱਲ੍ਹ ਮੈਂ ਵੀਡੀਓ ਉਹ ਬਣਾਈ ਨਹੀਂ ਸੀਗੀ ਬਾਹਲੀ, ਤੇ ਅੱਜ ਜਿੰਨੀ ਕੀ ਆਪਣੀ ਗੱਲਬਾਤ ਹੋਈ ਦੇਖਦੇ ਹਾਂ। ਤੇ ਆਂਦੀ ਆਮਨੀ ਤਾਂ ਨਹੀਂ ਆਇਆ ਇੱਧਰ ਨਾ, ਉਹਦਾ ਉੱਧਰ ਛੱਡਣ ਗਿਆ ਹੈਗਾ।
ਆਪਦਾ ਕਰਨਾ ਪਊਗਾ। ਤੂੰ ਕਹਿ ਕੱਲ।
ਲਓ ਆਪਾਂ
ਤੇ ਕਿੱਲੇ ਮਾਰ ਕਈ ਕਈ ਲੱਖ ਦੀ ਵੇਚ ਦਿੰਦੇ ਹੋਣਗੇ ਯਾਰ ਇਹ।
ਇਹ ਹੋਰ ਪਨੀਰੀ ਵੇਚ ਵੇਚ ਹੀ ਬਣ ਗਿਆ ਸਰਦੂਲੇ ਵਾਲਾ ਗੰਢੇ। ਜਿਹਦੇ ਕੋਲੇ ਅੱਧਾ ਕਿੱਲਾ ਉਹ ਵੀ ਪੂਰਾ ਐ ਵਧੀਆ ਗੁਜ਼ਾਰਾ ਕਰਦਾ ਗਾ, ਸੋਹਣੇ ਵੇਚ ਦਿੰਦੇ ਆ ਪਨੀਰੀ।
2:40 ਮਿੰਟਾਂ ਤੇ ਆ ਪਿੰਡ ਵਾਪਸ ਮੁੜ ਆਏ ਪਾਪੇ ਦਵਾਈ ਲਵਾ ਕੇ, ਤੇ ਭਾਈ ਸੂਰਜ ਸਾਹਿਬ ਨੇ ਵੀ ਦਿੱਤੇ ਦਰਸ਼ਨ ਥੋੜੇ ਜਿਹੇ। ਤੇ ਇੱਧਰ ਕਾਲਾ ਮੇਰਾ ਇੰਤਜ਼ਾਰ ਕਰੀ ਜਾਂਦਾ ਸੀ। ਕਾਲਾ ਕਿਵੇਂ ਹੋਏ?
ਮੁੰਡਾ ਆਊਗਾ, ਆਊਗਾ ਤੇ ਚਾਹ ਪੀ ਕੇ ਜਾਊਗਾ।
ਗੱਗੂ ਕਿਵੇਂ ਆ? ਗੱਗੂ ਮੱਲ ਕਿਵੇਂ ਆ?
ਗੱਗੂ ਮੱਲ ਪਕੌੜੇ ਕੰਮ ਸਾਰੇ ਪੁੱਠੇ ਕਰੀ ਜਾਂਦਾ।
ਢਿੱਡ ਵੱਡਾ, ਨਾਸਾਂ ਚੌੜੀਆਂ। ਹੈਲੋ ਹੈਲੋ ਹੈਲੋ, ਬਹਿ ਜਾਓ, ਬਹਿ ਜਾਓ, ਬਹਿ ਜਾਓ ਸਾਰੇ। ਬਾਲ ਬੱਚੇ ਦੋ ਪਰਿਵਾਰ ਕਰ ਲਏ ਮੁਰਗਿਆਂ ਵਾਲੇ। ਉਹ ਕਿਵੇਂ ਚਾਚਾ?
ਠੀਕ ਆ।
ਖਾਸੇ ਦਿਨਾਂ ਬਾਅਦ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਤਕੜਾ?
ਵਧੀਆ।
ਚਾਹ ਦਾ ਟਾਈਮ ਹੋ ਗਿਆ ਨਾ। ਉਹ ਕਿਵੇਂ ਆ ਗੱਗੂ ਮੱਲ? ਇੱਥੇ ਬੁਖਾਰ ਤਾਂ ਨਹੀਂ ਚੜਿਆ ਦੁਬਾਰੇ? ਬਸ ਮੈਂ ਖਾਨਾ ਜਾ ਕੇ ਨੀਰਾ ਚਰਾ ਪਾਉਣੇ। ਮੈਂ ਤਾਂ ਪਾਪੇ ਨੂੰ ਲੈ ਗਿਆ ਸਰਦੂਲਗੜ੍ਹ ਕੱਲ ਵੀ ਲੈ ਕੇ ਗਏ ਸੀ। ਪਤਾ ਨਹੀਂ, ਦੇਖਦੇ ਜਾ ਕੇ। ਵਗ ਜਾਂਦੇ, ਇਹ ਘਰੇ ਹੀ ਕਰਦੇ ਸੀਗੇ। ਆਪਣੀ ਗੱਡੀ ਬਈ ਇੱਥੇ ਹੀ ਲਾਈ ਖੜੀ, ਕੱਲ ਦਾ ਕੰਮ ਸੀ। ਕਾਲੇ ਨੇ ਪੱਥਰ ਹੀ ਚੱਕ ਕੇ ਲਿਆਉਣੇ ਸੀ। ਮੈਂ ਕਿਹਾ ਭਾਈ ਆਪਦਾ ਤੁਸੀਂ ਇੱਥੇ ਖੜਾ ਲਿਓ। ਪਰਦੇ ਪੁਰਦੇ ਟੰਗ ਤੇ, ਫਿਟਿੰਗ ਰਿਪੋਰਟ ਓਕੇ। ਵਾਹਿਗੁਰੂ। How ਕਿਨੇ ਐ ਕਿਉਂ ਬੰਨਦਾ ਓਏ? ਕਿੱਥੇ ਆ, ਦਿਖਾ। ਹੈਂ? ਫੁੱਟਿਆ ਕਿੱਥੋਂ ਆ?
ਇੰਨਾ ਫੁੱਟ ਗਿਆ ਇਹ।
ਅੱਛਾ, ਕਿ ਲਾਉਣ ਵੇਲੇ ਫੁੱਟਿਆ? ਲਾਉਣ ਵੇਲੇ?
ਨਾ ਨਾ, ਹੁਣ ਥੋੜਾ ਟਾਈਮ ਪਹਿਲਾਂ ਮੈਂ ਕਿਹਾ ਪੈਪ ਪੱਟ ਦੇ ਵਿੱਚ, ਪੈਪ
ਇਹ ਧਿਆਨ ਨਾਲ ਰੱਖਣਾ ਸੀ। ਹਿੰਗ ਫਟਕੜੀ ਇੰਨੀ ਕੁ ਲਾਉਂਦੇ ਅੱਜ ਕੱਲ੍ਹ, ਕਿ ਨਹੀਂ ਚਾਚਾ?
ਪੈਪ ਵੱਢਣ ਲੱਗਿਆ।
ਹਾਂ।
ਪੈਪ ਵੱਢਣ ਲੱਗਿਆ, ਬਲੇਡ ਤੋੜ ਤਾ।
ਉਹ ਪਾਈਪਾਂ ਤੂੰ ਲਾਇਆ ਜੋੜ ਹੁਣ?
ਆਪ ਹੀ ਕਰਿਆ।
Very good.
ਇਧਰ ਆ ਜੁਗਨੀ।
ਵਾਹਿਗੁਰੂ ਜੀ।
ਉਹ ਗੈਸ ਜਿਹੜੀ ਪਾਉਣ ਵਾਲੀ ਹੈਗੀ ਪੈਪ ਜੀ, ਉਹ ਪਾਵਾਂਗੇ ਲਿਆ ਕੇ।
ਠੀਕ ਹੈ।
ਆਹ ਦੱਬਦੇ ਆ।
ਚੱਲ ਲਾ ਲਾ ਡਿਊਟੀ, ਉਹਨੇ ਦੇਖਦਾ ਇੱਧਰ ਮੈਂ ਕੰਮ ਕਰ। ਵਾਹਿਗੁਰੂ ਜੀ। ਆ ਗਏ ਮੰਮੀ, ਆ ਗਈ, ਆ ਗਈ। ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ। ਹਾਂ, ਟੋਕਾ ਕਰੀ ਜਾਂਦਾ ਮਨਪ੍ਰੀਤ। ਠੀਕ ਹੈ ਜੀ। ਤੇ ਹੁਣ ਇਹ ਇਕੱਲੀ ਬਣਿਆ ਕਰੂ ਪ੍ਰਧਾਨ ਇੱਥੇ। Very good. ਹੈਂ, ਇੱਧਰ ਨਵੀਂ ਖੁਰਲੀ ਦੀ ਬੋਹਣੀ ਕਰਾਤੀ ਭਾਈ ਕੱਟੀਆਂ ਤੋਂ। ਆਹ ਬੰਨ੍ਹਤੀਆਂ ਮਜ਼ਾ ਜਾਣਾ ਤਿੰਨੇ ਇਕੱਠੀਆਂ ਇੱਥੇ ਸਪੈਸ਼ਲ ਇਹਨਾਂ ਵਾਸਤੇ ਨਵੀਂ ਖੁਰਲੀ ਬਣਾਈ ਆ। ਕਿਉਂ ਕੁੜੇ, ਸਵਾਦ ਲੱਗਦਾ ਇੱਥੇ? ਬਹੁਤ ਵਧੀਆ ਲੱਗਦਾ। ਠੀਕ ਹੈ।
ਤਾਜਾ ਹੋਰੇ ਕਦੋਂ ਆਉਣਗੇ?
ਵਧੀਆ ਵੇਚਦੀ ਖੋਲੀ ਜੀ ਆਵੇ।
ਬਸ ਵਧੀਆ ਖੜੀਆਂ ਰਹਿ ਗਈਆਂ ਨਾਲ ਜੁੜ ਕੇ। ਇਹ ਆਹ ਜੂਆਂ ਆਈਆਂ ਬਈ, ਇਹਨਾਂ ਦੀ ਗੱਲ ਦੱਸੀ, ਜੇ ਦੋਨੇ ਹੀ ਅੱਡੋ ਅੱਡ ਬੰਨ ਦਈਆਂ ਨਾ, ਇਹ ਜੀ ਨਹੀਂ ਲਾਉਂਦੀਆਂ। ਇਹ ਜਦੋਂ ਇਹਨੂੰ ਇਕੱਠੀਆਂ ਬੰਨੀਆਂ ਹੁੰਦੀਆਂ, ਬਸ ਇੱਕ ਦੂਜੀ ਤੇ ਇਹ ਮੂੰਹ ਸਿਰ ਧਰ ਕੇ ਪਈਆਂ ਰਹਿੰਦੀਆਂ, ਲੇਟੀਆਂ ਰਹਿੰਦੀਆਂ ਨੇਗੀਆਂ। ਹਾਂ, ਰਲਾਉਣੇ ਤੈਨੂੰ, 2 ਮਿੰਟ ਰੁਕ ਜਾ, ਬੰਨ ਦੇਣਾ। ਆ ਗਿਆ, ਆ ਗਿਆ, ਤੇਰੀ ਵਾਰੀ ਵੀ ਆ ਗਈ। ਤੂੜੀ ਪਾ ਦੇ ਯਾਰ, ਹੱਥ ਮਾਰ ਦਿੰਨਾ ਮੈਂ।
ਮੈਂ ਤੂੜੀ ਲੈਣ ਜਾਂਦਾ।
ਉਧਰ ਬੰਨਿਆ ਵਾ ਮੱਝਾਂ ਉਹਨੇ।
ਵੱਡੀ ਬਾਹ ਦਾ ਤਾਂ ਇੱਥੇ ਦੋ ਥਾਈਂ ਰਹਿ ਗਿਆ ਰਲਾਉਣ ਵਾਲਾ।
ਠੀਕ ਹੈ।
ਲੈ।
ਆ ਦੋਨੇ ਟਾਈਮਾਂ ਦੀ ਤੂੜੀ ਇਹਨੂੰ ਬਹੁਤ ਆ ਫਿਰ ਬਾਹਲਾ ਆਫਰੀ ਜਾਂਦੀਆਂ ਖਾ ਖਾ ਕੇ।
ਦੋਨਾਂ ਦੀ ਆ, ਦੋ ਟੋਕਰਾ ਹਰੇ ਦਾ ਪੈ ਜੂ ਇਹਦੇ ਵਿੱਚ। ਹੋਰ
ਹਰਾ ਲਿਆਉਂਦਾ ਕੀ ਲਿਆਵਾਂ?
ਲੈ ਹੀ ਆਉਂਦਾ। ਮਨੀ, ਹਰਾ ਲੈ ਕੇ ਆ ਜਾ। ਆ ਗਿਆ, ਆ ਗਿਆ।
ਉਹ ਬੱਲੇ, ਬਹੁਤ ਆ ਹਰਾ।
ਕਿੰਨਾ ਕੁ ਪਿੱਛੇ?
ਇੱਕ ਟੋਕਰਾ ਰਹਿ ਗਿਆ ਹੁਣ।
ਬਸ ਬਹੁਤਾ, ਫਿਰ ਬਾਹਲੀ ਗਿੱਲੀ ਸੰਨੀ ਹੋ ਜਾਂਦੀ ਆ।
ਬਹੁਤ ਆ।
ਇਹਦੇ ਕੰਨੀ ਕਰਦੇ ਅੱਧਾ।
ਲੈ ਕੁੜੇ, ਖਾ ਨਹੀਂ ਯਾਰ ਇਹਨਾਂ ਵਾਲਾ। ਖੁਰਲੀਆਂ ਤਾਂ ਨਵੀਆਂ ਬਣ ਗਈਆਂ, ਹੋਰ ਤਾਂ ਗੱਲਾਂ ਦੀ ਗੱਲਾਂ।
ਉਹ ਚੇਚੜੀਆਂ ਦਾ ਵੀ ਚੱਕਵਾ ਚੱਕਿਆ ਗਿਆ।
ਇੱਕ ਦਿਨ ਇੱਕ ਬਾਈ ਕਹਿੰਦਾ ਸੀ, ਉਹ ਬਾਈ ਅੰਦਰ ਉੱਥੇ ਖੁਰਲੀ 'ਚ ਕਹਿੰਦਾ ਸੀਮੈਂਟ ਪਾਉਣ ਵਾਲਾ ਆ ਬੈਠੀ ਨਹੀਂ ਆਪਣੀ ਕੱਟੀਆਂ ਵਾਲੀ ਖੁਰਲੀ, ਉਹ ਬਾਈ ਸਾਡੀ ਅਜੇ ਵਿਚਾਲੇ ਪਈ ਆ।
ਹਾਂ। ਹਾਂ ਹਾਂ, ਇਹ ਤਾਂ ਹਜੇ ਪਈ ਆ।
ਕੱਲ ਵੀ ਮੈਂ ਸ਼ਹਿਰ ਵਗ ਗਿਆ ਸਰਦੂਲਗੜ੍ਹ, ਅੱਜ ਫੇਰ ਬਾਪੇ ਨੂੰ ਦਿਖਾਉਣ ਗਏ ਸੀਗੇ।
ਹੋਰ ਉਹ ਮੈਂ ਆਖਿਆ ਮਨੀ ਨੂੰ ਤੜਕੀ ਪਾਇਓ ਤੇ ਫਿਰ ਜਿਹੜਾ ਦੁਪਹਿਰ ਨੂੰ 8 ਵਜੇ ਨੀਰਾ ਪਾਉਣ ਵੇਲੇ ਨੂੰ।
ਚੱਲ ਕੱਲ ਨੂੰ ਵੇਖਦੇ ਆ, ਹੋਰ ਬਹੁਤ ਕਈ ਸਾਰੇ ਕੰਮ ਅੜੇ ਪਏ ਆ।
ਹੋਰ ਹਜੇ ਤਾਂ ਚੱਕ ਧਰ ਵੀ ਪਈ ਆ ਕਿੰਨੀ।
ਰੇਤਾ ਪਾਉਣਾ ਲਿਆ ਕੇ।
ਕੱਕਰ ਰੇਤਾ ਤਾਂ ਲੱਗਦਾ ਵੀ ਦਿਨ ਕਿਤੇ ਆਊ, ਮੀਂਹ ਨਾ ਆ ਜੇ ਦੁਬਾਰੇ।
ਮੀਂਹ ਦਾ ਫਿਰ ਇੱਕ ਅੱਧਾ ਦਿਨ ਖੜ ਹੀ ਜਾਂਦੇ ਆਪਾਂ ਹੁਣ, ਕੱਲ ਤੇ ਪਰਸੋਂ ਉਹ ਆ, ਨਾਲੇ ਪਤਾ ਲੱਗ ਜੂਗਾ।
ਉਹ ਮੀਂਹ ਤਾਂ ਅੱਜ ਦੱਸੀ ਜਾਂਦਾ ਸੀਗਾ, ਮੀਂਹ ਦੇ ਸਰਾਟੇ ਆਉਣਗੇ ਤਕੜੇ ਆ ਕੇ। ਮੋਬਾਈਲ ਜੀ ਚ ਮਨਪ੍ਰੀਤ ਲਾ ਹੀ ਬੈਠਾ ਸੀ।
ਲੱਗ ਜੂਗਾ ਪਤਾ। ਹੋਰ ਝੋਟੀ ਰਹਿ ਗਈ ਰਲਾਉਣ ਵਾਲੀ ਨਾ।
ਉਹ ਤਾਂ ਖਲ ਨਹੀਂ ਪਾਈ ਹਜੇ। ਹੂੰ ਬੱਕਲੀਆਂ ਬੱਕਲੀਆਂ ਬੱਕਲੀਆਂ, ਚਾਰ ਕੜਛੇ
ਆ ਗਈ ਤੇਰੀ ਵਾਰੀ। ਲੈ ਪਾਈ ਦੇਣਾ ਫਿਰ ਮੈਂ।
ਪਾ ਲਾ।
ਚਾਰ ਕੜਛੇ ਪਾਉਣੇ ਇਹਨੂੰ।
ਚਾਰ ਕੜਛੇ ਪਾ ਲਾ।
ਨਾਲੇ ਮੇਰਾ ਮੂੰਹ ਦਿਖਾਉਣੇ, ਨਾਲੇ ਬੱਕਰੀਆਂ ਜੱਕ ਵੱਧ ਹੀ ਪਾਤੀਆਂ।
ਹੋਰ ਚੱਕ ਵੱਧ ਨਹੀਂ ਹੈਗੀਆਂ, ਦੋ ਜਾਣੇ ਨੇ। ਚੱਲ ਹਾਂ, ਉਲਟਾ ਲਾ ਚੱਕ ਕੇ ਟੱਬ।
ਇਹੀ ਰਹਿ ਗਈਆਂ ਗੱਲਾਂ।
ਹਾਂ ਹਾਂ, ਮੱਲ ਤਾਂ ਧੋਣਾ ਪਊ, ਕਾਈ ਲੈ ਜੂਗੀ ਖਲ।
ਵੇਖਦਾ।
ਪਾਣੀ ਤਾਂ ਬਾਹਲਾ ਪਾਉਣਾ ਨਹੀਂ, ਹਰਾ ਗਿੱਲਾ ਜਾਨਾ ਹੁੰਦਾ। ਚੱਲ ਬਸ ਪਈ ਗਿਆ। ਮੈਂ ਤਾਂ ਕਹਿੰਦੀ ਹਾਂ, ਪਰਲੇ ਪਾਸੇ ਧਰ ਦੇ ਟੱਬ, ਇੱਧਰ ਕੱਟੀ ਦਾ ਪੈਰ ਮਾਰੇ।
ਹਰਾ ਤਾਂ ਬਚਿਆ ਨਹੀਂ ਹੋਰ।
ਤੂੰ ਤਾਂ ਕਹਿੰਦਾ ਹਰਾ ਥੋੜਾ।
ਬਚਾ ਕੀ ਕਰਨਾ ਹੈ?
ਪਰਸੋਂ ਹਰਾ ਬਾਈ ਬਾਹਲਾ ਕੁਤਰਤਾ ਇਹਨੇ, ਕਹਿੰਦਾ ਸਾਰਾ ਪਾਉਣਾ।
ਉਹ ਪਰਸੋਂ ਕਹਿੰਦਾ ਲੜੇ, ਹਰਾ ਨਹੀਂ ਪਾਉਂਦੇ ਤੁਸੀਂ ਤਾਂ, ਭੋਰਾ ਨਹੀਂ ਪਾਉਂਦੇ, ਆਈ ਪਿਆ ਹਰਾ। ਮੈਂ ਤਾਂ ਦੂਜੇ ਦਿਨ ਫਿਰ ਮੰਡ ਗਈ, ਸੁੱਕੀ ਤੂੜੀ ਰਲਾ ਰਲਾ ਸਾਰਾ ਚੱਕਤਾ ਮਸ਼ੀਨ ਥੱਲਿਓ, ਕੁਛ ਨਹੀਂ ਛੱਡਿਆ ਡੱਕਾ ਵੀ।
ਉਹਦੇ ਵੀ 9 ਟੋਕਰੇ ਪਾਤੇ ਸੀ ਇੰਨਾ, ਹੁਣ ਇੱਕਦਮ ਥੋੜੀ ਪਾਉਂਦੇ ਹੁੰਦੇ ਇਹਨਾਂ ਨੂੰ।
ਹਲਕੋ ਹਲਾ ਖਲ ਜੀ।
Very good. ਬਾਕੀ ਬਈ ਤੁਸੀਂ ਵੀ ਦੱਸਿਓ ਸੰਨੀ ਰਲਾਉਣ ਵੇਲੇ ਕੀ ਕੁਝ ਪਾਉਂਦੇ। ਸਾਡੇ ਬੱਕਲੀਆਂ ਤੇ ਖਲ, ਮਤਲਬ ਉਬਲੀ ਹੋਈ ਕਣਕ, ਬੱਕਲੀਆਂ ਕਹਿੰਦੇ ਉਹਨੂੰ ਅਸੀਂ।
ਬੱਕਰੀਆਂ ਖਲ। ਲੇਟੀ ਨੂੰ ਤਾਂ ਭਾਈ ਨਾ ਕੋਈ ਪਤਾ ਨਹੀਂ ਕੀ ਟਾਈਮ ਪੀਸ ਆ, 8 ਨਹੀਂ ਵੱਜਣ ਦਿੰਦੀਆਂ ਲੇਟੀ ਨੂੰ, ਪੱਕਾ ਟਾਈਮ ਪੀਸ।
ਕਿਹਦੇ ਕੋਲੇ ਤੜਕੇ? ਹਾਂ, ਗਰਮੀਆਂ 'ਚ 7 ਵਜੇ ਜਿਹੜੇ ਟਾਈਮ ਪਾਉਣ ਲੱਗ ਗਏ ਨੇ, ਉਸੇ ਟਾਈਮ ਅਲਾਰਮ ਇਹਨਾਂ ਦਾ ਫਿਕਸ ਹੋ ਜਾਂਦਾ।
ਹਾਂ, ਪਤਾ ਨਹੀਂ ਸੱਚੀ। ਹਾਂ, ਬਸ 8 ਤੋਂ 2-4 ਮਿੰਟ ਪਹਿਲਾਂ ਹੀ ਵਾਂ ਵਾਂ ਲੱਗ ਜਾਂਦੇ ਨੇ ਕਰਨ ਸਾਰੀਆਂ। ਚੱਕ ਅੱਧਾ ਇਹਨੂੰ ਕਰਦੇ, ਅੱਧਾ ਤੜਕੇ ਰਾਤ ਰਹਿ ਜੂਗਾ।
ਸਿਆਲ 'ਚ ਤਾਂ ਸਾਰੇ ਤੜਕੇ ਵਾਲਾ ਇਕੱਠੇ ਹੀ ਰਲਾਉਂਦੇ ਹੋਣਗੇ ਨਾ।
ਹੋਰ ਬਾਹਰ ਤਾਂ ਗਰਮੀਆਂ 'ਚ ਵੀ ਲਾ ਦਿੰਦੇ
ਤੁਸੀਂ ਦੱਸਿਓ ਬਈ ਇਕੱਠਾ ਰਲਾਉਣੇ ਕਿ ਤੜਕੇ ਉੱਠ ਕੇ ਰਲਾਉਣੇ ਆ? ਸਾਡੇ ਵਿਹੜੇ 'ਚ ਤਾਂ ਹੱਥ ਨੇ ਰਲਾ ਕੇ ਰੱਖਣ ਦਾ ਰਿਵਾਜ ਇਹ, ਤੜਕੇ ਬਸ ਬੰਨ ਦਿੰਨੇ ਆ।
ਆਪਾਂ ਤਾਂ ਪਹਿਲੇ ਦਿਨੋਂ ਹੀ। ਪਹਿਲਾਂ ਬੇਬੇ ਵੀ ਪਾ ਕੇ ਰੱਖਦੀ ਹੁੰਦੀ। ਥੋੜਾ ਰਹਿ ਗਿਆ ਦੋ ਜਣੇ ਕੁ ਬਹੁਤਾ।
ਵਾਧੂ ਆ ਰਲਾ ਰਹੇ ਭੋਰਾ
ਤੜਕੇ ਗਾਂ ਤੇ ਮੈਸ ਤੇ ਗਾਂ ਨੂੰ।
ਬਾਹਲਾ ਖਾ ਕੇ ਫਿਰ ਆਫਰੀ ਜਾਂਦੀਆਂ ਨੇ, ਫਿਰ ਐ ਝਾਕੀ ਦੀਆਂ ਗਾਲਾਂ ਨਹੀਂ ਕਰਨ ਲੱਗੀ ਹਲੇ।
ਚੱਕ ਚੱਕ, ਬਸ ਨਿਬੜਿਆ ਕੰਮ। ਲੈ ਲਾਲ ਸੁੱਚ ਮੇਰੇ ਤਾਂ ਆਪ ਲਿਬੜੇ ਹੱਥ ਨੇਗੇ।
ਠੀਕ ਹੈ, ਘੱਟ ਤੋਂ ਲਾਲ ਸੱਚ ਤੋਂ। ਕੋਈ ਨਾ, ਫਿਰ ਕੀ ਐ ਲਾ ਦੇ।
ਲੱਗਿਆ ਨਹੀਂ।
ਲੱਗਿਆ ਨਹੀਂ। ਚੈ ਕੁੜੇ, ਤੂੰ ਤਾਂ ਪੀ ਕਰਾ। ਸਮਾਂ ਇਸ ਵਕਤ 4:30 ਵਜੇ ਦਾ ਹੋ ਗਿਆ। ਪੀਣਾ ਪਿਹਾ ਕੇ ਲਿਆਉਂਦਾ ਸੀਗਾ ਤੇ ਉਹ ਪਏ ਗੱਟੇ ਤਿਆਰ ਕਰੇ ਭਰਦਾ ਭਰਦਾ, ਤੇ ਇੱਕ ਦੋ ਕੰਮ ਜੇ ਹੋ ਗਏ ਛੋਟੇ ਮੋਟੇ। ਕਿਨੇ ਇਹਨਾਂ ਦੇ ਪਹਿਲਾਂ ਮੈਂ ਉਹਨੂੰ ਟੋਕ ਕੇ ਆਇਆ ਸੀਗਾ ਸਿੰਗ, ਉਹਦੇ ਕੱਟੀ ਦੇ ਸਿੰਗ 'ਚ ਪਾ ਰੱਖਿਆ ਸੰਗਲ। ਤੇ ਪੀਣੇ ਦੀ ਹੁਣ ਰਾਇ ਟਾਲਤੀ, ਮੌਸਮ ਵਾਹਵਾ ਖਾਸਾ ਖਰਾਬ ਹੋ ਗਿਆ। ਐਂ ਲੱਗਦਾ ਹੁਣ ਕਣੀਆਂ ਲਈਆਂ, ਹੁਣ ਕਣੀਆਂ ਲਈਆਂ। ਤੇ ਫਿਰ ਨਹਾ ਧੋ ਕੇ ਆਪਦੇ ਜਿੱਬੜ 'ਚ ਵੜਦੇ ਆ, ਨਾਲੇ ਟਾਈਮ ਨਾਲ ਮੱਝਾਂ ਨੂੰ ਅੰਦਰ ਕਰ ਦਿਆਂਗੇ। ਤੇ ਪੀਣੇ ਵਾਲੀ ਗੱਲ ਹੁਣ ਕੱਲ੍ਹ ਤੇ ਛੱਡਤੀ। ਹੁਣ ਫੋਨ ਕਰਕੇ ਪੁੱਛਿਆ ਚੱਕੀ ਤੇ, ਉਹ ਕਹਿੰਦਾ ਭਾਈ ਥੋੜ੍ਹੀ ਜਿਹੀ ਭੀੜ ਹੈਗੀ ਆ, ਜੇ ਜਮ੍ਹਾਂ ਹੀ ਨਹੀਂ ਸਰਦਾ ਕਹਿੰਦੇ ਆ ਜਾ ਫਿਰ ਵੇਚਦੀ ਪੀਹ ਦਿਆਂਗੇ ਇੱਕ ਅੱਧਾ ਗੱਟਾ। ਫਿਰ ਮੈਂ ਕਿਹਾ ਕੋਈ ਗੱਲ ਨਹੀਂ ਬਾਈ, ਕੱਲ੍ਹ ਨੂੰ ਸਹੀ। ਹਵਾ ਦਾ ਅੰਦਾਜ਼ਾ ਹਲਦਾ ਹੋਇਆ ਅਮਰੂਦ ਆਪ ਦੱਸਦਾ। ਤੇ ਠੰਡੀ ਆ, ਸ਼ੀਤ ਆ, ਤੇਜ਼ ਆ।
ਆਹ ਦੇਖ ਲਓ ਬਿੱਲੀ ਦੇ ਕੰਮ, ਲੇਟੀ ਖਾਈ ਜਾਂਦੀ ਆ। ਹਾਂ, ਠੀਕ ਆ ਕੰਮ ਤੇਰਾ। ਲੇਟੀ ਵਾਲੀ ਬਾਲਟੀ 'ਚ ਮੁੱਧੀ ਹੋ ਕੇ ਖਾਈ ਜਾਂਦੀ ਆ ਬਿੱਲੀ।
ਹਾਂ, ਬਿੱਲੀ ਦਾ ਕੁਛ ਨਹੀਂ ਕਰਦੀ।
ਇਹ ਖਾ ਗਈ ਸੀ ਕੁੜੇ। ਓ ਹੋ ਹੋ, ਹਵਾ ਮਾਈ।
ਕੋਟ ਘੱਟ ਚੱਜ ਦਾ ਪਾ ਲੂ, ਮੈਂ ਤਾਂ ਕੋਟੀ ਪਾ ਕੇ
ਬਸ ਮੈਂ ਤਾਂ ਨਹਾਉਣਾ ਅੱਜ, ਪੀਣਾ ਦੀ ਰਾਇ ਕੈਂਸਲ ਕਰਤੀ।
ਆ ਜਾਓ ਕਰ ਲਈ ਗੱਲ।
ਆ ਗਿਆ।
ਬਸ ਉਹ ਪੀਊਗੀ ਝਾਟੀ।
ਬਾ ਵੇਲੇ ਸਿਰ ਹੀ ਬੰਨ ਦੇਗਾ ਅੰਦਰ। ਦੋ ਬਾਲਟੀਆਂ ਧਰ ਕੇ ਗਿਆ ਸੀ ਇਹਨੂੰ।
ਬਸ ਧਰ ਕੇ ਉਹ ਦਾਲ ਧਰ ਕੇ ਸਬਜ਼ੀ ਧਰ ਦੇ।
ਬਸ ਠੰਡਾ ਬੜਾ ਨਹੀਂ ਪੀਂਦੇ।